Hnji ji sareya nu Sat shria akal, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਅਸੀਂ ਤੁਹਾਡੇ ਮੂਹਰੇ ਹਾਜ਼ਰ ਹੋਏ ਹਾਂ। ਅੱਜ ਆਪਾਂ ਗੱਲ ਕਰੀਏ, ਆਪਣੇ ਕੋਲ ਗੱਡੀ ਹੈਗੀ ਆ all new twenty twenty-five Toyota Fortuner four by two automatic diesel ਦੇ ਵਿੱਚ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਉੱਤੇ ਆਪਣਾ ਰਬਿੰਗ ਤੇ ਪੋਲਿਸ਼ਿੰਗ ਦਾ ਕੰਮ ਹੋਇਆ। ਤੇ ਗੱਡੀ ਆਪਾਂ ਗੱਲ ਕਰੀਏ ਆਪਣੀ ਪੀਪੀਐਫ ਲਈ ਆਈ ਹੋਈ ਆ। ਪੀਪੀਐਫ ਲਈ ਗੱਡੀ ਆਪਣੀ ਆਈ ਹੋਈ ਆ Carzspa the car detailing studio, ਜਿਹੜਾ ਆਪਣਾ ਜ਼ੀਰਕਪੁਰ ਦੇ ਵਿੱਚ ਅਵੇਲੇਬਲ ਆ। ਜੇ ਤੁਹਾਨੂੰ ਗੱਡੀ ਦੇ ਰਿਲੇਟਡ ਕੋਈ ਵੀ, ਮਤਲਬ ਡਿਟੇਲਿੰਗ ਦੇ ਰਿਲੇਟਡ ਕੋਈ ਵੀ ਕੰਮ ਵਗੈਰਾ ਹੋਵੇ, ਆਪਣਾ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। ਬਾਕੀ ਇੱਕ ਵਾਰ ਆਪਾਂ ਮਤਲਬ ਜਿਹੜਾ ਇੱਥੇ ਬਾਈ ਲੱਗਿਆ ਹੋਇਆ, ਜਿਵੇਂ ਗੱਲ ਕਰੀਏ ਇੱਥੇ ਦੀ, ਮਤਲਬ ਰੀਲਸ ਵਗੈਰਾ ਐਡਿਟ ਕਰਦਾ, ਇੱਕ ਵਾਰ ਉਹਨਾਂ ਨਾਲ ਮਿਲਦੇ ਆ। ਵੀਰੇ, ਕੀ ਹਾਲ ਚਾਲ ਵੀਰੇ? ਤੁਹਾਡੀ ਇੰਟਰੋਡਕਸ਼ਨ ਹੋ ਜਾਏ।
ਮੈਂ ਅਭੀਜੀਤ ਤੇ Carzspa ਦਾ ਐਡੀਟਰ ਹਾਂ।
ਆਪਾਂ ਦੇ detailing studio ਆਪਾਂ ਨੂੰ ਕੀ ਕੀ ਆਫਰ, ਮਤਲਬ ਸਰਵਿਸਿਜ਼ ਕੀ ਕੀ ਆਪਾਂ ਨੂੰ ਸਰਵਿਸਿਜ਼ ਆਫਰ ਕਰਦਾ?
ਇੱਥੇ Carzspa ਵਿੱਚ ਅਸੀਂ ਕਾਰ ਵਾਸ਼ ਤੋਂ ਲੈ ਕੇ ਕਾਰ ਦੀ ਡਿਟੇਲਿੰਗ ਤੇ ਕਾਰ ਦੀ ਸਰਵਿਸ, ਕੋਟਿੰਗ, ਪੀਪੀਐਫ, ਜਿੰਨੀ ਵੀ ਸਰਵਿਸ ਹੁੰਦੀ ਸਾਰੀ ਪ੍ਰੋਵਾਈਡ ਕਰਦੇ ਹਾਂ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਇਹਦੇ ਇੰਜਨ ਦੀ। ਇਹਦੇ ਵਿੱਚ ਆਪਣਾ ਦੋ ਪੁਆਇੰਟ ਅੱਠ ਲੀਟਰ ਆਪਣਾ ਜਿਹੜਾ ਡੀਜ਼ਲ ਇੰਜਨ ਆਉਂਦਾ ਆਪਣਾ, ਸਤਾਈ ਸੌ ਪਚਵੰਜਾ ਸੀਸੀ ਦਾ ਜਿਹੜਾ ਇਹ ਇੰਜਨ ਆਪਾਂ ਨੂੰ Toyota ਨੇ ਪ੍ਰੋਵਾਈਡ ਕੀਤਾ ਹੋਇਆ। ਕੰਪਨੀ ਕਲੇਮਡ ਐਵਰੇਜ ਦੀ ਜੇ ਮੈਂ ਗੱਲ ਕਰਾਂ, ਆਪਾਂ ਨੂੰ ਚੌਦਾਂ ਕੇ ਐਮ ਪੀ ਐਲ ਦੇ ਨੀਅਰ ਅਬਾਊਟ ਆਪਾਂ ਨੂੰ ਐਵਰੇਜ ਮਿਲ ਜਾਂਦੀ ਆ। ਪਾਵਰ ਸਪੈਕਸ ਦੀ ਜੇ ਮੈਂ ਗੱਲ ਕਰਾਂ, ਦੋ ਸੌ ਇੱਕ B H P ਮਿਲ ਜਾਂਦੀ ਆ ਆਪਾਂ ਨੂੰ ਤੇ ਪੰਜ ਸੌ N M ਦੇ ਨੀਅਰ ਅਬਾਊਟ ਆਪਾਂ ਨੂੰ ਟਾਰਕ ਮਿਲ ਜਾਂਦਾ। ਬਾਕੀ ਇਹ ਜਿਹੜਾ ਆਪਣਾ ਵੇਰੀਐਂਟ ਆ ਫੋਰ ਬਾਈ ਟੂ ਆਟੋਮੈਟਿਕ, ਇਹਦਾ ਜੇ ਮੈਂ ਤੁਹਾਨੂੰ ਮਤਲਬ ਐਕਸ ਸ਼ੋਰੂਮ ਪ੍ਰਾਈਸ ਦੱਸਾਂ ਆਪਣਾ ਫੋਰਚੂਨਰ ਦਾ, ਅਠੱਤੀ ਲੱਖ ਇਕਾਹਠ ਹਜ਼ਾਰ ਦੇ ਨੀਅਰ ਅਬਾਊਟ ਆਪਣਾ ਜਿਹੜਾ ਇਹਦਾ ਪ੍ਰਾਈਸ ਆ। ਜਿਵੇਂ ਆਪਾਂ ਗੱਲ ਕਰਦੇ ਆ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਆ। ਕਿਹਦੇ ਵਿੱਚ ਜੇ ਆਪਾਂ ਗੱਲ ਕਰੀਏ, ਇੱਕ ਆਪਣੇ ਕੋਲ ਲੌਕ ਦਾ ਬਟਨ ਆ, ਇੱਕ ਆਪਣੇ ਕੋਲ ਅਨਲੌਕ ਦਾ ਬਟਨ ਆ ਤੇ ਇੱਕ ਆਪਾਂ ਹੋਲਡ ਕਰਕੇ ਰੱਖੂਗੇ, ਆਪਣਾ ਬੂਟ ਐਕਸੈਸ ਹੋ ਜਾਂਦਾ। ਬਾਕੀ ਫਰੰਟ ਦੇ ਵਿੱਚੋਂ ਗੱਲ ਕਰਦੇ ਆ, ਆਪਣੀ ਸਿੰਗਲ ਬੇਸਡ ਆਪਾਂ ਨੂੰ ਪ੍ਰੋਜੈਕਟਰ ਹੈਡਲੈਂਪ ਮਿਲ ਜਾਂਦੀ ਆ ਵਿਦ ਇੰਟੀਗ੍ਰੇਟਡ ਆਪਣੇ D R L। ਥੱਲੇ ਜਾਈਏ, ਆਪਣੇ ਕੋਲ L E D ਦੇ ਵਿੱਚ ਹੀ ਇਹਦੇ ਫੋਗ ਲੈਂਪ ਆ ਗਏ। ਉਹ ਤੋਂ ਥੱਲੇ ਜਾਈਏ, ਆਪਣੇ ਕੋਲ L E D ਦੇ ਵਿੱਚ ਇਹਦੇ ਇੰਡੀਕੇਟਰ ਆ ਗਏ। ਫਰੰਟ ਦੇ ਵਿੱਚ ਮੈਂ ਗੱਲ ਕਰਾਂ, ਆਪਾਂ ਨੂੰ ਦੋ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਬਾਕੀ ਕ੍ਰੋਮ ਦਾ ਟਰੀਟਮੈਂਟ ਵਧੀਆ ਯੂਜ਼ ਕੀਤਾ ਹੋਇਆ। ਜਿਹੜੀ ਇਹਦੀ ਮੇਨ ਗ੍ਰਿਲ ਆ, ਆਪਣੀ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਆ ਗਈ। Toyota ਦਾ ਹਿਊਜ ਲੋਗੋ ਆ ਗਿਆ। ਆਪਣੀ ਸੈਟਨ ਸਿਲਵਰ ਦੇ ਵਿੱਚ ਇਹਦੀ ਸਕਿਡ ਪਲੇਟ ਆ ਗਈ। ਹੁਣ ਆਪਾਂ ਚੱਲਦੇ ਹਾਂ ਜੇ ਸਾਈਡ ਪ੍ਰੋਫਾਈਲ ਦੇ ਵਿੱਚ। ਸਾਈਡ ਪ੍ਰੋਫਾਈਲ ਦੇ ਵਿੱਚ ਜਿਵੇਂ ਮੈਂ ਗੱਲ ਕਰਾਂ, ਇਹ ਆਪਣੀ ਫੋਰ ਬਾਈ ਟੂ ਵੇਰੀਐਂਟ ਆ ਤੇ ਜਿਹੜਾ ਫੋਰ ਬਾਈ ਫੋਰ ਵੇਰੀਐਂਟ ਆ, ਉਹਦੇ ਵਿੱਚ ਆਪਾਂ ਨੂੰ ਅਠਾਰਾਂ ਇੰਚਿਸ ਦੇ ਅਲੋਏ ਵੀਲ ਮਿਲ ਜਾਂਦੇ ਨੇ ਸਿਲਵਰ ਫਿਨਿਸ਼ ਦੇ ਵਿੱਚ। ਤੇ ਪਰਸਨਲੀ ਅਕੋਰਡਿੰਗ ਟੂ ਮੀ ਦੱਸਾਂ ਨਾ, ਮੈਨੂੰ ਉਹ ਵਾਲੇ ਅਲੋਏ ਵੀਲ ਬਹੁਤ ਸੋਹਣੇ ਲੱਗਦੇ ਨੇ। ਇਹ ਆਪਣੇ ਜਿਵੇਂ ਪੁਰਾਣੇ ਫੋਰਚੂਨਰ ਦੇ ਵਿੱਚ ਆਉਂਦੇ ਸੀਗੇ ਡਾਇਮੰਡ ਕੱਟ ਆਪਣੇ ਅਲੋਏ ਵੀਲ, ਉਦਾਂ ਦੇ ਆਪਣੇ ਕੋਲ ਅਲੋਏ ਵੀਲ ਨੇ। ਬ੍ਰਿਜਸਟੋਨ ਦੇ ਆਪਾਂ ਨੂੰ ਟਾਇਰ ਮਿਲ ਜਾਂਦੇ ਨੇ। ਸਤਾਰਾਂ ਇੰਚਿਸ ਦੀ ਮੈਂ ਗੱਲ ਕਰਾਂ, ਇਹਦੀ ਪ੍ਰੋਫਾਈਲ ਆ ਦੋ ਸੌ ਪੈਂਹਠ ਪੈਂਹਠ ਤੇ ਆਰ ਸਤਾਰਾਂ। ਸਤਾਰਾਂ ਇੰਚਿਸ ਦੇ ਆਪਾਂ ਨੂੰ ਗੱਲ ਕਰਾਂ, ਛੇ ਪੀ ਸੀ ਡੀ ਦੇ ਵਿੱਚ ਜਾਂ ਛੇ ਨਟ ਕਹਿ ਲਈਏ, ਆਪਾਂ ਨੂੰ ਅਲੋਏ ਵੀਲ ਮਿਲ ਜਾਂਦੇ ਨੇ। ਫਰੰਟ ਡਿਸਕ ਤੇ ਆਪਣੀ ਰੀਅਰ ਡਿਸਕ ਮਿਲ ਜਾਂਦੀ ਆ। ਸਾਈਡ ਸਟੈਪਰ ਆਪਣੇ ਕੋਲ ਇੱਧਰ ਆ ਗਿਆ। ਬੋਡੀ ਕਲਰ ਹੀ ਆਪਣੇ ਕੋਲ O R V M ਆ ਗਏ। ਗੱਲ ਕਰੀਏ, ਆਪਣੇ ਕ੍ਰੋਮ ਦੇ ਡੋਰ ਹੈਂਡਲਸ ਮਿਲ ਜਾਂਦੇ ਨੇ। ਰਿਕੁਐਸਟ ਸੈਂਸਰ ਆਪਾਂ ਨੂੰ ਡੋਰ ਹੈਂਡਲ ਤੇ ਮਿਲ ਜਾਂਦਾ। ਬਾਕੀ ਕ੍ਰੋਮ ਦੀ ਆਪਾਂ ਗੱਲ ਕਰੀਏ, ਗੱਡੀ ਦੇ ਰੋਲ ਓਵਰ ਕਰਕੇ ਬਿਡਿੰਗ ਆ। ਉੱਪਰ ਆਪਾਂ ਗੱਲ ਕਰੀਏ, ਆਪਾਂ ਨੂੰ ਰੂਫ ਰੇਲਸ ਮਿਲ ਗਈਆਂ। ਤੇ ਹੁਣ ਚੱਲਦੇ ਹਾਂ ਆਪਾਂ ਬੈਕ ਸਾਈਡ ਦੇ ਵਿੱਚ।
ਸਾਰਾ। ਜਿਵੇਂ ਮੈਂ ਗੱਲ ਕਰਾਂ, ਰੀਅਰ ਦੇ ਵਿੱਚ ਆਪਾਂ ਨੂੰ L E D ਦਾ ਕੰਬੀਨੇਸ਼ਨ ਮਿਲ ਜਾਂਦਾ, ਚਾਹੇ ਮੈਂ ਬ੍ਰੇਕ ਲਾਈਟ ਕਹਿ ਲਾਂ, ਚਾਹੇ ਮੈਂ ਆਪਣੀ ਪਾਰਕਿੰਗ ਲਾਈਟ ਕਹਿ ਲਾਂ, ਰਿਵਰਸ ਲਾਈਟ, ਇੰਡੀਕੇਟਰ ਸੀਕੁਐਂਸ਼ੀਅਲ ਆਪਣੇ ਕੋਲ ਇੰਡੀਕੇਟਰ ਆ ਗਏ। L E D ਦੇ ਵਿੱਚ ਆਪਣੀ ਇਹਦੀ ਸਾਰੀ ਟੇਲ ਲਾਈਟ ਆ ਗਈ, ਰਿਵਰਸ ਲਾਈਟ ਉਹ ਵੀ ਆਪਣੀ L E D ਦੇ ਵਿੱਚ ਆ। ਬਾਕੀ ਪਿੱਛੋਂ ਗੱਲ ਕਰੀਏ, ਆਪਾਂ ਨੂੰ ਚਾਰ ਰਿਵਰਸ ਵਿੱਚ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਜਿਹੜੀ ਇਹਦੀ ਰੀਅਰ ਦੀ ਆਪਣੀ ਸਕਿਡ ਪਲੇਟ ਆ, ਆਪਾਂ ਨੂੰ ਬਲੈਕ ਦੇ ਵਿੱਚ ਮਿਲ ਜਾਂਦੀ ਆ। Toyota ਦਾ ਆਪਣਾ ਹਿਊਜ ਲੋਗੋ, ਫੋਰਚੂਨਰ ਦੀ ਬੈਜਿੰਗ ਮਿਲ ਜਾਂਦੀ ਆ। ਰੀਅਰ ਵਾਈਪਰ ਆ ਗਿਆ ਆਪਣੇ ਕੋਲ, ਡੀਫੋਗਰ ਆ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਬਾਕੀ ਵਾਸ਼ਰ ਮੈਂ ਗੱਲ ਕਰਾਂ, ਆਪਾਂ ਨੂੰ ਵਾਸ਼ਰ ਇੱਥੇ ਮਿਲ ਜਾਂਦਾ। ਜੇ ਕਿਸੇ ਨੇ ਬੂਟ ਦੀ ਐਕਸੈਸ ਲੈਣੀ ਹੋਵੇ, ਇਹਦੇ ਵਿੱਚ ਆਪਣਾ ਇਲੈਕਟ੍ਰੋਨਿਕਲੀ ਟੇਲ ਗੇਟ ਆਉਂਦਾ। ਮਤਲਬ ਆਪਾਂ ਗੱਲ ਕਰ ਸਕਦੇ ਹਾਂ, ਜਿਵੇਂ ਆਪਾਂ ਬਟਨ ਪ੍ਰੈਸ ਕਰਕੇ ਰੱਖੂਗੇ ਨਾ, ਤੇ ਆਪਣਾ ਟੇਲ ਗੇਟ ਓਪਨ ਹੋ ਜਾਂਦਾ, ਐਦਾਂ ਕੁਛ ਆ। ਬਹੁਤ ਮਤਲਬ ਪ੍ਰੀਮੀਅਮ ਚੀਜ਼ ਲੱਗਦੀ ਆ। ਬਾਕੀ ਜੇ ਮੈਂ ਬੂਟ ਸਪੇਸ ਦੀ ਗੱਲ ਕਰਾਂ, ਇਹਦੇ ਵਿੱਚ ਆਪਣਾ ਦੋ ਸੌ ਛਿਆਨਵੇਂ ਲੀਟਰ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆਉਂਦਾ। ਥਰਡ ਰੋ ਜਿਹੜੀ ਆ ਆਪਣੀ ਪੰਜਾਹ ਪੰਜਾਹ ਦੇ ਸਪਲਿਟ ਨਾਲ ਆਪਣੀ ਉਹ ਹੋ ਜਾਂਦੀ ਆ ਅੱਗੇ ਨੂੰ ਮਤਲਬ, ਤੇ ਜਿਹੜੀ ਆਪਣੀ ਸੈਕਿੰਡ ਰੋ ਆ, ਆਪਣੀ ਸੱਠ ਚਾਲੀ ਦੇ ਸਪਲਿਟ ਦੇ ਨਾਲ ਆ। ਬਾਕੀ ਥਰਡ ਰੋ ਦੀ ਗੱਲ ਕਰਾਂ, ਥਰਡ ਰੋ ਆਪਣੀ ਆਪਾਂ ਗੱਲ ਕਰੀਏ, ਇਨੋਵਾ ਤੋਂ ਇਲਾਵਾ ਕੋਈ ਗੱਡੀ ਨਹੀਂ ਜਿਹਦੇ ਵਿੱਚ ਆਪਣੀ ਥਰਡ ਰੋ ਸਪੇਸ਼ੀਅਸ ਹੋਵੇ। ਮੈਕਸਿਮਮ ਥਰਡ ਰੋ ਜਿਹੜੀ ਹੁੰਦੀ ਹੈ, ਬੱਚਿਆਂ ਲਈ ਉਹ ਹੁੰਦੀ ਆ। ਤੇ ਜਿਵੇਂ ਆਪਾਂ ਹੁਣ ਆਪਣਾ ਟੇਲ ਗੇਟ ਕਲੋਜ਼ ਕਰਨਾ ਹੋਵੇ, ਆਪਣੇ ਕੋਲ ਇੱਥੇ ਬਟਨ ਆ, ਆਪਾਂ ਬਟਨ ਨੂੰ ਮਤਲਬ ਇੱਕ ਵਾਰ ਪ੍ਰੈਸ ਕਰੂੰਗੇ ਤੇ ਆਪਣਾ ਕਲੋਜ਼ ਹੋ ਜਾਂਦਾ। ਬਾਕੀ ਜਿਹੜੀ ਨੰਬਰ ਪਲੇਟ ਲਾਈਟਸ ਨੇ, ਆਪਾਂ ਨੂੰ ਹੈਲੋਜਨ ਮਿਲ ਜਾਂਦੀਆਂ ਨੇ। ਕੈਮਰਾ ਆਪਣੇ ਕੋਲ ਇੱਧਰ ਆ ਗਿਆ। ਬਾਕੀ ਫਿਊਲ ਟੈਂਕ ਕੈਪੈਸਿਟੀ ਦੀ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਆਪਾਂ ਨੂੰ ਅੱਸੀ ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਮਿਲ ਜਾਂਦੀ ਆ। ਐਵਰੇਜ ਵਗੈਰਾ ਆਪਣੀ ਜਿਵੇਂ ਫੋਰ ਬਾਈ ਟੂ ਆ, ਇਹਦੇ ਵਿੱਚ ਆਪਾਂ ਨੂੰ ਪੰਦਰਾਂ ਦੀ Toyota ਨੇ ਕਲੇਮਡ ਕੀਤੀ ਹੋਈ ਆ, ਬਟ ਜਿਵੇਂ ਮੈਂ ਗੱਲ ਕਰਾਂ ਫੋਰ ਬਾਈ ਫੋਰ ਆ, ਉਹਦੇ ਵਿੱਚ ਆਪਣੀ ਨੀਅਰ ਅਬਾਊਟ ਤੇਰਾਂ ਦੇ। ਬਾਕੀ ਉਹ ਇਨ ਸਿਟੀ ਦੀ ਗੱਲ ਕਰਾਂ ਮੈਂ, ਆਪਾਂ ਨੂੰ ਅੱਠ ਨੌ ਦੇ ਨੀਅਰ ਅਬਾਊਟ ਦਿੰਦੀ ਹੋਣੀ, ਤੇ ਹੁਣ ਹਾਈਵੇ ਜੇ ਮੈਂ ਗੱਲ ਕਰਾਂ, ਔਨ ਪੇਪਰ ਦੇ ਵਿੱਚ ਆਪਣੀ ਗਿਆਰਾਂ ਬਾਰਾਂ ਦੇ ਨੀਅਰ ਅਬਾਊਟ ਹੋਣੀ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ ਨਾ। ਇੱਦਾਂ ਦਾ ਕੁਝ ਆਲ ਬਲੈਕ ਦੇ ਵਿੱਚ ਇਹਦਾ ਆਪਾਂ ਨੂੰ ਡੋਰ ਟ੍ਰਿਮ ਮਿਲ ਜਾਂਦਾ। ਆਪਾਂ ਗੱਲ ਕਰੀਏ, ਸਾਰਾ ਆਪਣਾ ਬਲੈਕ ਦੇ ਵਿੱਚ ਆ। ਇੱਥੇ ਆਪਾਂ ਗੱਲ ਕਰੀਏ, ਆਪਾਂ ਨੂੰ ਥੋੜਾ ਸੌਫਟ ਟੱਚ ਮਿਲ ਜਾਂਦਾ। ਇਹ ਸਾਰਾ ਲੈਦਰ ਦੇ ਵਿੱਚ ਆ। ਬਾਕੀ ਸੈਟਨ ਸਿਲਵਰ ਆਪਣੇ ਕੋਲ ਇੱਧਰ ਆ ਗਿਆ, ਥੋੜਾ ਜਿਹਾ ਟ੍ਰੀਟਮੈਂਟ ਦਿੱਤਾ। ਕ੍ਰੋਮ ਦੇ ਆਪਣੇ ਕੋਲ ਡੋਰ ਹੈਂਡਲਸ ਆ ਗਏ। ਜਿਹੜੀ driver side control panel unit ਆ, ਉਸੇ ਦੇ ਵਿੱਚ ਆ ਗਈ। ਇਲੈਕਟ੍ਰੋਨਿਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਕੋਲ ਮਿਰਰ ਆ ਗਏ। ਲੌਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ। ਬਾਕੀ ਪਾਵਰ ਵਿੰਡੋ ਲੌਕ ਬਟਨ ਆਪਣੇ ਕੋਲ ਇੱਧਰ ਆ। ਆਲ ਫੋਰ ਪਾਵਰ ਵਿੰਡੋਜ਼ ਨੇ ਤੇ ਆਲ ਫੋਰ ਆਪਣੀ ਮੈਂ ਗੱਲ ਕਰਾਂ ਵਨ ਟੱਚ ਅਪ ਤੇ ਵਨ ਟੱਚ ਡਾਊਨ ਵਿੰਡੋਜ਼ ਨੇ। ਬਾਕੀ ਸਪੀਕਰ ਦੀ ਪਲੇਸਮੈਂਟ ਆਪਣੇ ਕੋਲ ਨੀਚੇ ਆ ਗਈ, ਟਵੀਟਰ ਆਪਣੇ ਕੋਲ ਉੱਤੇ ਆ ਗਏ। ਸੀਟਿੰਗ ਦੀ ਗੱਲ ਕਰਾਂ ਮੈਂ, ਆਪਾਂ ਸੀਟ ਨੂੰ ਅੱਠ ਵੇ ਐਡਜਸਟ ਕਰ ਸਕਦੇ ਆ। ਰਿਕਲਾਈਨ ਆਪਣੀ ਅੱਗੇ ਪਿੱਛੇ, ਆਪਣੀ ਹਾਈਟ ਐਡਜਸਟੇਬਲ ਹੋ ਗਈ ਤੇ ਆਪਣੀ ਜਿਵੇਂ ਥਾਈ ਸਪੋਰਟ ਵਗੈਰਾ ਹੋ ਗਈ, ਆਪਾਂ ਮਤਲਬ ਇੱਥੋਂ ਆਪਣੀ ਥਾਈ ਸਪੋਰਟ ਐਡਜਸਟ ਕਰਦੇ ਆ। ਲੈਦਰ ਦੀ ਆਪਾਂ ਨੂੰ ਅਪਹੋਲਸਟਰੀ ਮਿਲ ਜਾਂਦੀ ਆ। ਬਾਕੀ ਗੱਡੀ ਦੇ ਵਿੱਚ ਜਿਵੇਂ ਆਪਾਂ ਜੇ ਇਨ ਹੋਣਾ, ਆਪਾਂ ਨੂੰ ਗ੍ਰੈਬ ਹੈਂਡਸ ਮਿਲ ਗਏ। ਇੱਥੋਂ ਆਪਾਂ ਮਤਲਬ ਗੱਡੀ ਦੇ ਵਿੱਚ ਇਨ ਹੋ ਸਕਦੇ ਆ। ਬਾਕੀ ਜੇ ਮੈਂ ਇੰਟੀਰੀਅਰ ਦੀ ਗੱਲ ਕਰਾਂ, ਲੈਦਰੇਟ ਆਪਾਂ ਨੂੰ ਕੰਪਲੀਟ ਸਟੀਅਰਿੰਗ ਵੀਲ ਮਿਲ ਜਾਂਦਾ। ਥ੍ਰੀ ਸਪੋਕ ਆਪਣਾ ਸਟੀਅਰਿੰਗ ਵੀਲ ਆ। ਇੱਧਰਲੇ ਪਾਸੇ ਆਪਣੇ ਕੋਲ ਸਾਰੇ ਇਹਦੇ ਇਨਫੋਟੇਨਮੈਂਟ ਕੰਟਰੋਲਸ ਆ ਗਏ। ਇੱਧਰਲੇ ਪਾਸੇ ਆਪਣੇ ਸਾਰੇ ਇਹਦੇ ਐਮ I D ਦੇ ਰਿਲੇਟਡ ਕੰਟਰੋਲਸ ਆ ਗਏ। ਇੱਧਰਲੇ ਪਾਸੇ ਆਪਣੇ ਕੋਲ ਵਾਈਪਰ ਕੰਟਰੋਲਸ ਨੇ ਤੇ ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਆਪਣੇ ਆਟੋ ਹੈਡਲੈਂਪ ਦੇ ਕੰਟਰੋਲ ਨੇ।
ਬਾਕੀ ਛੇ ਹਜ਼ਾਰ ਤੱਕ ਮਾਰਕਿੰਗ ਆਪਾਂ ਨੂੰ ਟੈਕੋਮੀਟਰ ਦੀ ਮਿਲ ਜਾਂਦੀ ਆ, ਦੋ ਸੌ ਤੱਕ ਆਪਾਂ ਨੂੰ ਸਪੀਡਿੰਗ ਦੀ ਮਾਰਕਿੰਗ ਮਿਲ ਜਾਂਦੀ ਆ। ਤਿੰਨ ਇੰਚਸ ਦੇ ਅਰਾਊਂਡ ਇਹਦੀ ਆਪਣੀ ਐਮਆਈਡੀ ਆ। ਇੰਜਨ ਟੈਂਪਰੇਚਰ ਦੀ ਜੇ ਮੈਂ ਗੱਲ ਕਰਾਂ, ਆਪਣਾ ਜਿਹੜਾ ਟੈਕੋਮੀਟਰ ਆ ਉਹਦੇ ਵਿੱਚ ਮਿਲ ਜਾਂਦਾ ਤੇ ਫਿਊਲ ਗੋਜ ਆਪਾਂ ਨੂੰ ਮਿਲ ਜਾਂਦੀ ਆ ਸਪੀਡਿੰਗ ਦੇ ਵਿੱਚ। ਬਾਕੀ ਨਾ ਇਹਦੇ ਵਿੱਚ ਆਪਾਂ ਗੱਲ ਕਰੀਏ, ਆਪਣਾ ਛੇ ਸਪੀਡ ਟਾਰਕ ਕਨਵਰਟਰ ਟਰਾਂਸਮਿਸ਼ਨ ਆਉਂਦਾ, ਜਿਹੜਾ ਆਪਾਂ ਨੂੰ ਮਤਲਬ ਪੈਡਲ ਸ਼ਿਫਟਰਸ ਵੀ ਪ੍ਰੋਵਾਈਡ ਕਰਦਾ। ਆਪਾਂ ਨੂੰ ਇੱਥੇ ਮਤਲਬ ਇਹਦੇ ਪੈਡਲ ਸ਼ਿਫਟਰਸ ਮਿਲ ਜਾਂਦੇ ਨੇ। ਬਾਕੀ ਜਿਵੇਂ ਜੇ ਮੈਂ ਗੱਲ ਕਰਾਂ, ਅੱਠ ਇੰਚ ਦੇ ਅਰਾਊਂਡ ਇਹਦੀ ਆਪਣੀ ਇਨਫੋਟੇਨਮੈਂਟ ਸਕਰੀਨ ਆ, ਜਿਹੜੀ ਆਪਣੀ ਵਾਇਰਲੈਸ ਐਪਲ ਕਾਰਪਲੇ ਤੇ ਆਪਣੀ ਐਂਡਰੋਇਡ ਆਟੋ ਸਪੋਰਟ ਕਰਦੀ ਆ। ਮਿਊਜ਼ਿਕ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣਾ ਚਾਰ ਟਵੀਟਰ ਹੁੰਦੇ ਨੇ, ਚਾਰ ਆਪਣੇ ਸਪੀਕਰ ਹੁੰਦੇ ਨੇ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਡਿਜੀਟਲ ਆਪਾਂ ਗੱਲ ਕਰੀਏ, ਆਪਾਂ ਨੂੰ ਕਲੌਕ ਮਿਲ ਜਾਂਦੀ ਆ। ਇੱਥੇ ਆਪਣੇ ਕੋਲ ਹਜ਼ਾਰ ਲੈਂਪ ਬਟਨ ਆ ਗਿਆ। ਬਾਕੀ ਆਪਣੇ ਕੋਲ ਇੱਕ ਛੋਟਾ ਜਿਹਾ ਗਲਵ ਬਾਕਸ ਇੱਕ ਆਪਣੇ ਕੋਲ ਇੱਥੇ ਆ ਤੇ ਇੱਕ ਆਪਾਂ ਗੱਲ ਕਰੀਏ ਆਪਣੇ ਕੋਲ ਇਹਦਾ ਨੀਚੇ ਆ ਗਿਆ। ਬਾਕੀ ਏਸੀ ਯੂਨਿਟ ਦੀ ਗੱਲ ਕਰਾਂ, ਆਪਣਾ ਡੂਅਲ ਜ਼ੋਨ ਇਹਦੇ ਵਿੱਚ ਏਸੀ ਆ, ਮਤਲਬ ਕੋ ਡਰਾਈਵਰ ਸਾਈਡ ਬੰਦਾ ਆਪਣਾ ਐਡਜਸਟ ਕਰ ਸਕਦਾ ਤੇ ਡਰਾਈਵਰ ਸਾਈਡ ਬੰਦਾ ਆਪਣਾ ਐਡਜਸਟ ਕਰ ਸਕਦਾ। ਬਾਕੀ ਥੱਲੇ ਆਪਣੇ ਕੋਲ ਗੱਲ ਕਰੀਏ ਮੋਡਸ ਵਗੈਰਾ, ਫੈਨ ਸਪੀਡ ਵਗੈਰਾ ਆ ਗਈ। ਇਹ ਜਿਵੇਂ ਆਪਣਾ ਅਪਡੇਟਡ ਵਰਜਨ ਆ ਤੇ ਨਾ ਇਹਦੇ ਵਿੱਚ ਜਿਵੇਂ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੀ ਵੈਂਟੀਲੇਟਡ ਸੀਟਾਂ ਜਿਹੜੀਆਂ ਐਡ ਔਨ ਹੋਈਆਂ ਸੀਗੀਆਂ। ਪੈਨ ਡਰਾਈਵ ਵਗੈਰਾ, ਚਾਰਜ ਵਗੈਰਾ ਲਾਣਾ ਹੋਵੇ ਇੱਥੋਂ ਲਾ ਸਕਦਾ। ਵਾਇਰਲੈਸ ਇਹਦੇ ਵਿੱਚ ਆਪਣਾ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਆਉਂਦਾ। ਵੈਂਟੀਲੇਟਡ ਸੀਟਾਂ ਦੇ ਬਟਨ ਆਪਾਂ ਨੂੰ ਇੱਥੇ ਮਿਲ ਗਏ। ਬਾਕੀ ਇਦਾਂ ਦੀ ਆਪਾਂ ਨੂੰ ਕੋਈ ਸਪੇਸ ਮਿਲ ਜਾਂਦੀ ਆ, ਜਿਹਦੇ ਵਿੱਚ ਆਪਾਂ ਗੱਲ ਕਰੀਏ ਆਪਾਂ ਨੂੰ ਦੋ ਕੱਪ ਹੋਲਡਰਸ ਦੀ ਥੋੜੀ ਜਿਹੀ ਜਗ੍ਹਾ ਮਿਲ ਜਾਂਦੀ ਆ। ਬਾਕੀ ਮੋਡਸ ਵਗੈਰਾ ਆਪਣੇ ਕੋਲ ਇੱਧਰ ਆ ਗਏ। ਆਪਾਂ ਗੱਲ ਕਰੀਏ, ਆਪਾਂ ਨੂੰ ਇਕੋ ਮੋਡ ਮਿਲ ਜਾਂਦਾ, ਆਪਾਂ ਨੂੰ ਨਾਰਮਲ, ਸਪੋਰਟਸ ਤੇ ਆਪਣਾ ਟਰੈਕਸ਼ਨ ਕੰਟਰੋਲ ਬਟਨ ਆਪਣੇ ਕੋਲ ਇੱਧਰ ਆ। ਬਾਕੀ ਆਰਮ ਰੈਸਟ ਆਪਣੇ ਕੋਲ ਇੱਧਰ ਆ ਗਈ। ਆਰਮ ਰੈਸਟ ਦੀ ਗੱਲ ਕਰੀਏ, ਆਪਣੀ ਸਲਾਈਡੇਬਲ ਆਪਣੀ ਆਰਮ ਰੈਸਟ ਨਹੀਂ ਆਉਂਦੀ, ਨਾਰਮਲ ਆਉਂਦੀ ਆ। ਇਹਦੇ ਵਿੱਚ ਇਲੈਕਟ੍ਰੋਨਿਕਲੀ ਐਡਜਸਟੇਬਲ ਆਪਣਾ ਆਈਆਰਵੀਐਮ ਆ ਗਿਆ। ਬਾਕੀ ਸਨ ਗਲਾਸ ਹੋਲਡਰ ਆਪਣੇ ਕੋਲ ਇੱਧਰ ਆ ਗਏ। ਜੇ ਮੈਂ ਕੈਬਨ ਲਾਈਟ ਦੀ ਗੱਲ ਕਰਾਂ, ਸਾਰੀ ਆਪਣੀ ਐਲਈਡੀ ਦੇ ਵਿੱਚ ਆ। ਉੱਪਰ ਮਤਲਬ ਇਹਨਾਂ ਨੇ ਮਾੜੇ ਫੰਕਸ਼ਨ ਦਿੱਤੇ ਹੋਏ ਨੇ। ਜਿਹੜਾ ਆਪਣਾ ਕੋ ਡਰਾਈਵਰ ਸਾਈਡ ਆਪਣਾ ਸਨਵਾਈਜ਼ਰ ਆ, ਇਹ ਆਪਣਾ ਵਿਦ ਮਿਰਰ ਆ ਤੇ ਵਿਦ ਆਪਣਾ ਯੈਲੋ ਲਾਈਟ ਆ, ਹੈਲੋਜਨ ਆਪਾਂ ਨੂੰ ਲਾਈਟ ਮਿਲ ਜਾਂਦੀ ਆ। ਜਿਹੜਾ ਆਪਣਾ ਡਰਾਈਵਰ ਸਾਈਡ ਸਨਵਾਈਜ਼ਰ ਆ, ਇਹ ਵੀ ਆਪਣਾ ਵਿਦ ਮਿਰਰ ਤੇ ਆਪਣੀ ਵਿਦ ਲਾਈਟ ਆ। ਤੇ ਬਾਕੀ ਜਿਵੇਂ ਹੁਣ ਸਾਈਡ ਦੇ ਵਿੱਚੋਂ ਜਾਵਾਂ, ਪੁਸ਼ ਬਟਨ ਸਟਾਰਟ ਆਪਣੇ ਕੋਲ ਇੱਧਰ ਆ ਗਿਆ। ਪਾਰਕਿੰਗ ਸੈਂਸਰ ਆਪਣੇ ਕੋਲ ਇੱਧਰ ਆ ਗਏ। ਟਰੰਕ ਓਪਨ ਕਰਨਾ ਕਿਸੇ ਨੇ, ਆਪਾਂ ਇੱਥੋਂ ਐਕਸੈਸ ਕਰ ਸਕਦੇ ਹਾਂ। ਡੈਫ ਦਾ ਆਪਣੇ ਕੋਲ ਬਟਨ ਇੱਧਰ ਆ ਗਿਆ। ਬਾਕੀ ਕਰੂਜ਼ ਕੰਟਰੋਲ ਇੱਧਰ ਆ ਜਾਂਦਾ। ਮਿਊਜ਼ਿਕ ਸਿਸਟਮ ਦੀ ਗੱਲ ਕਰਾਂ ਮੈਂ,
ਸ਼ੱਕ ਨਹੀਂ ਲੱਗਦਾ ਸਵਾਹ ਨਹੀਂ ਜਰਾ ਜੱਟ ਨਾ ਚੱਲੇ ਪਹਿਲੀ ਮੱਲੀ ਬੈਠਾ ਨਹੀਂ ਨਾਲ ਲਾਈ। ਜੁੱਸਾ ਮਾਰਦਾ ਏ ਠਾਠਾ ਗੱਭਰੂ ਜਵਾਨ ਦਾ, ਤੂਤੀ ਬੋਲਦੀ ਐ ਜੱਗ ਤੇ ਜਮਾਨਾ ਜਾਣਦਾ। ਸਾਡਾ ਰੁਤਬਾ ਹੀ ਦੇਖ ਵੈਰੀ ਸੀਨਾ ਸਾੜਦਾ।
ਬਾਕੀ ਇਹਦੇ ਵਿੱਚ ਆਪਣੀ ਮੈਨੂਅਲ, ਇਹਦੇ ਵਿੱਚ ਆਪਣੀ ਹੈਂਡ ਬ੍ਰੇਕ ਆ ਗਈ। ਫਰੰਟ ਦੇ ਵਿੱਚ ਆਪਣਾ ਇੰਨਾ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਸੇਮ ਐਜ਼ it is ਆਪਣਾ ਆਲ ਬਲੈਕ ਦੇ ਵਿੱਚ ਇਹਦਾ ਇੰਟੀਰੀਅਰ ਆ। ਰੀਅਰ ਦੇ ਵਿੱਚ ਵੈਸੇ ਆਪਾਂ ਨੂੰ ਚੜਨ ਲਈ ਨਾ ਇਹਨਾਂ ਨੇ ਗ੍ਰੈਬ ਹੈਂਡਲਸ ਨਹੀਂ ਦਿੱਤੇ, ਮਤ ਦੇਣੇ ਚਾਹੀਦੇ ਸੀਗੇ। ਬਾਕੀ ਯਾਰ ਰੀਅਰ ਦੇ ਵਿੱਚ ਗੱਡੀ ਆਪਣੀ ਸਪੇਸ਼ੀਅਸ। ਇਹਦੇ ਵਿੱਚ ਨਾ ਆਪਣੇ ਇੱਕ ਆਪਾਂ ਨੂੰ ਗੱਲ ਕਰੀਏ ਬਾਰਾਂ ਵੀ ਸੋਕਟ ਆਪਣੇ ਕੋਲ ਇੱਧਰ ਆ ਗਿਆ, ਥੋੜਾ ਜਿਹਾ ਸਪੇਸ ਆਪਣੇ ਕੋਲ ਇੱਧਰ ਆ ਗਿਆ। ਰੀਅਰ ਏਸੀ ਵੈਂਟਸ ਦੀ ਗੱਲ ਕਰਾਂ ਮੈਂ, ਆਪਣੇ ਕੋਲ ਰੀਅਰ ਏਸੀ ਵੈਂਟਸ ਇੱਥੇ ਨਹੀਂ ਮਿਲਦੇ, ਰੀਅਰ ਏਸੀ ਵੈਂਟਸ ਆਪਾਂ ਨੂੰ ਇੱਥੇ ਮਿਲ ਜਾਂਦੇ ਨੇ। ਆਪਣਾ ਜਿਵੇਂ ਰੀਅਰ ਏਸੀ ਵੈਂਟਸ ਹੋ ਗਏ, ਉਹਨਾਂ ਦਾ ਆਪਾਂ ਇੱਥੋਂ ਸਾਰਾ ਕੁਝ ਐਡਜਸਟ ਕਰ ਸਕਦੇ ਹਾਂ, ਆਟੋ ਆਫ ਤੇ ਆਪਣੀ ਜਿਵੇਂ ਫੈਨ ਸਪੀਡ ਵਗੈਰਾ ਇਨਕਰੀਜ਼ ਕਰਨੀ ਹੋਵੇ, ਇੱਦਾਂ ਦੀ ਕੁਝ ਆਪਣੀ ਇਹਦੀ ਐਲ ਈ ਡੀ ਦੇ ਵਿੱਚ ਕੇਬਿਨ ਲਾਈਟ ਆ। ਤੇ ਸਪੇਸ ਦੀ ਗੱਲ ਦੱਸਾਂ ਮੈਂ, ਆਪਾਂ ਸਪੇਸ ਤਾਂ ਮਤਲਬ ਮੈਨੂੰ ਬਹੁਤ ਵਧੀਆ ਮਿਲ ਜਾਂਦਾ। ਬਾਕੀ ਜਿਹੜੀ ਮੈਂ ਗੱਲ ਕਰਾਂ ਸੀਟ ਆ, ਆਪਾਂ ਇਹਨੂੰ ਰਿਕਲਾਈਨ ਵਧੀਆ, ਮਤਲਬ ਆਪਾਂ ਜਿੰਨੇ ਪੋਸਚਰ ਤੱਕ ਚਾਹ ਸਕਦੇ ਆ, ਆਪਾਂ ਉਨੀ ਰਿਕਲਾਈਨ ਹੋ ਜਾਂਦੀ ਆ ਸੀਟ। ਇਹ ਫਰੰਟ ਸੀਟ ਵਰਗਾ ਕੰਮ ਆ ਇਹਦਾ, ਹੈਨਾ। ਵਧੀਆ ਚੀਜ਼ ਲੱਗੀ ਆ। ਮੈਂ ਪਰਸਨਲੀ ਅਕੋਰਡਿੰਗ ਟੂ ਮੀ ਦੱਸਾਂ ਨਾ, ਮੈਨੂੰ ਸੱਚੀ ਬਹੁਤ ਪਰਸਨਲੀ ਆਹ ਚੀਜ਼ ਵਧੀਆ ਲੱਗੀ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।